ਤੀਆਂ ਵੇ ਬਣਾਉਣ ਵਾਲਿਆ, ਤੇਰਾ ਹੋਵੇ ਸੁਰਗ ਵਿੱਚ ਵਾਸਾ, ਵੇ ਵਿਛੜੀਆਂ ਮਿਲਾਉਣ ਵਾਲਿਆ। ਬੱਲੇ ਬੱਲੇ ਨੀ ਸਾਉਣ ਵੀਰ ਇਕੱਠੀਆਂ ਕਰੇ, ਬੱਲੇ ਬੱਲੇ ਨੀ ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ, ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ, ਸਾਉਣ ਵੀਰ ਇਕੱਠੀਆਂ ਕਰੇ। ਬੱਲੇ ਬੱਲੇ ਬਈ ਸਾਉਣ ਦੀ ਮੈਂ ਵੰਡਾਂ ਸੀਰਨੀ, ਬੱਲੇ ਬੱਲੇ ਨੀ ਸਾਉਣ ਦੀ ਮੈਂ ਵੰਡਾਂ ਸੀਰਨੀ, ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ, ਸਾਉਣ ਦੀ ਮੈਂ ਵੰਡਾਂ ਸੀਰਨੀ, ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ, ਸਾਉਣ ਦੀ ਮੈਂ ਵੰਡਾਂ ਸੀਰਨੀ। ਨੱਚਾਂ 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 ਨੀ ਮੈਂ ਅੱਗ ਵਾਂਗੂ ਮੱਚਾਂ, ਨੱਚਾਂ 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 ਨੀ ਮੈਂ ਅੱਗ ਵਾਂਗੂ ਮੱਚਾਂ, ਦੇਵਾਂ ਗੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਵਾਂ ਵਿਹੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਵਾਂ ਵਿਹੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਵਾਂ ਵਿਹੜਾ ਕੁੜੀਓ। ਅੱਡੀ ਵੱਜਦੀ ਜੈ ਕੁਰੇ ਤੇਰੀ, ਲੋਕਾਂ ਦੇ ਬਨੇਰੇ ਹਿੱਲਦੇ। ਅੱਡੀ ਵੱਜਦੀ ਜੈ ਕੁਰੇ ਤੇਰੀ, ਲੋਕਾਂ ਦੇ ਬਨੇਰੇ ਹਿੱਲਦੇ। ਅੱਡੀ ਵੱਜਦੀ ਜੈ ਕੁਰੇ ਤੇਰੀ, ਲੋਕਾਂ ਦੇ ਬਨੇਰੇ ਹਿੱਲਦੇ। ਸਾਉਣ ਦਾ ਮਹੀਨਾ, ਬਾਗਾਂ ਵਿੱਚ ਬੋਲਣ ਮੋਰ ਵੇ। ਸਾਉਣ ਦਾ ਮਹੀਨਾ, ਬਾਗਾਂ ਵਿੱਚ ਬੋਲਣ ਮੋਰ ਵੇ। ਜਾ ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਤੋਰ ਵੇ। ਜਾ ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਤੋਰ ਵੇ। ਜਾ ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਤੋਰ ਵੇ। ਭੋਰਾ ਚੱਜ ਨਾ ਗੱਭਰੂਆ, ਤੈਨੂੰ ਸਾਉਣ ਵਿੱਚ ਲੈਣ ਆ ਗਿਆ। ਭੋਰਾ ਚੱਜ ਨਾ ਗੱਭਰੂਆ, ਤੈਨੂੰ ਸਾਉਣ ਵਿੱਚ ਲੈਣ ਆ ਗਿਆ। ਭੋਰਾ ਚੱਜ ਨਾ ਗੱਭਰੂਆ, ਤੈਨੂੰ ਸਾਉਣ ਵਿੱਚ ਲੈਣ ਆ ਗਿਆ। ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਖੇੜੇ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ। ਜੇ ਤੀਆਂ ਵਿੱਚ ਆਈਏ ਮੇਲਣੇ ਸੰਗਾਂ ਸ਼ਰਮਾਂ ਲਾਹ ਕੇ, ਨੀ ਸਾਰਾ ਪਿੜ ਹੀ ਗੂੰਜਣ ਲਾ ਦੋ।
ਬੋਲੀ ਤੇ ਬੋਲੀ ਪਾ ਕੇ ਲੱਗਦਾ ਕਤਲ ਕਰੂ, ਤੁਰਦੀ ਹੁਲਾਰੇ ਖਾ ਕੇ ਲੱਗਦਾ ਕਤਲ ਕਰੂ, ਤੁਰਦੀ ਹੁਲਾਰੇ ਖਾ ਕੇ ਲੱਗਦਾ ਕਤਲ ਕਰੂ, ਤੁਰਦੀ ਹੁਲਾਰੇ ਖਾ ਕੇ ਲੱਗਦਾ ਕਤਲ ਕਰੂ। ਬਣ ਠਣ ਕੇ ਮੁਟਿਆਰਾਂ ਆਈਆਂ, ਆਈਆਂ ਪਟੋਲਾ ਬਣ ਕੇ ਬਈ, ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਬਾਹੀਂ ਚੂੜਾ ਛਣਕੇ, ਗਿੱਧਾ ਜੱਟੀਆਂ ਦਾ ਵੇਖ ਸ਼ੌਕੀਨਾਂ ਖੜ ਕੇ, ਗਿੱਧਾ ਜੱਟੀਆਂ ਦਾ ਵੇਖ ਸ਼ੌਕੀਨਾਂ ਖੜ ਕੇ, ਗਿੱਧਾ ਜੱਟੀਆਂ ਦਾ ਵੇਖ ਸ਼ੌਕੀਨਾਂ ਖੜ ਕੇ, ਗਿੱਧਾ ਜੱਟੀਆਂ ਦਾ। ਨੀ ਤੂੰ ਨੱਚ ਕੁੜੀਏ, ਬੋਲੀ ਚੱਕ ਕੁੜੀਏ, ਨੀ ਤੂੰ ਨੱਚ ਕੁੜੀਏ, ਬੋਲੀ ਚੱਕ ਕੁੜੀਏ, ਨੀ ਤੂੰ ਅੱਗ ਦੇ ਭਬੂਕੇ ਵਾਂਗੂ ਮੱਚ ਕੁੜੀਏ, ਨੀ ਤੂੰ ਅੱਗ ਦੇ ਭਬੂਕੇ ਵਾਂਗੂ ਮੱਚ ਕੁੜੀਏ, ਨੀ ਤੂੰ ਅੱਗ ਦੇ ਭਬੂਕੇ ਵਾਂਗੂ ਮੱਚ ਕੁੜੀਏ। ਡੱਬੀਆਂ, ਡੱਬੀਆਂ, ਡੱਬੀਆਂ ਵੇ, ਪੀਂਘਾਂ ਝੂਟਦੀ ਨੂੰ ਨਜ਼ਰਾਂ ਲੱਗੀਆਂ ਵੇ, ਪੀਂਘਾਂ ਝੂਟਦੀ ਨੂੰ ਨਜ਼ਰਾਂ ਲੱਗੀਆਂ ਵੇ, ਪੀਂਘਾਂ ਝੂਟਦੀ ਨੂੰ ਨਜ਼ਰਾਂ ਲੱਗੀਆਂ ਵੇ। ਸਾਉਣ ਮਹੀਨਾ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ ਬਈ, ਸੰਤੋ ਬੰਤੋ ਹੋਈਆਂ ਇਕੱਠੀਆਂ, ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਚੱਲੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਚੱਲੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ। ਨੀ ਉਹ ਕੌਣ ਖੜ੍ਹਾ ਹੈ ਮਜਾਜ ਬੜਾ, ਨੀ ਉਹ ਕੌਣ ਖੜ੍ਹਾ ਹੈ ਮਜਾਜ ਬੜਾ, ਕਹਿੰਦਾ ਸਾਉਣ ਦੇ ਸ਼ਰਾਟੇ ਵਾਂਗੂ ਚੱਕ ਲੈ ਘੜਾ, ਕਹਿੰਦਾ ਸਾਉਣ ਦੇ ਸ਼ਰਾਟੇ ਵਾਂਗੂ ਚੱਕ ਲੈ ਘੜਾ, ਕਹਿੰਦਾ ਸਾਉਣ ਦੇ ਸ਼ਰਾਟੇ ਵਾਂਗੂ ਚੱਕ ਲੈ ਘੜਾ। ਬੱਲੇ ਬੱਲੇ ਵੇ ਹੱਸ ਕੇ ਨਾ ਲੰਘ ਵੈਰੀਆ, ਬੱਲੇ ਬੱਲੇ ਵੇ ਹੱਸ ਕੇ ਨਾ ਲੰਘ ਵੈਰੀਆ, ਮੇਰੀ ਸੱਸ ਭਰਮਾਂ ਦੀ ਮਾਰੀ, ਹੱਸ ਕੇ ਨਾ ਲੰਘ ਵੈਰੀਆ, ਮੇਰੀ ਸੱਸ ਭਰਮਾਂ ਦੀ ਮਾਰੀ, ਹੱਸ ਕੇ ਨਾ ਲੰਘ ਵੈਰੀਆ, ਮੇਰੀ ਸੱਸ ਭਰਮਾਂ ਦੀ ਮਾਰੀ, ਹੱਸ ਕੇ ਨਾ ਲੰਘ ਵੈਰੀਆ। ਆ ਵੇ ਨਾਜਰਾ, ਬਹਿ ਵੇ ਨਾਜਰਾ, ਬੋਤਾ ਬੰਦ ਦਰਵਾਜ਼ੇ ਵੇ, ਬੋਤੇ ਤੇਰੇ ਨੂੰ ਕਾਹਦਾ ਟੋਕਰਾ, ਬੋਤੇ ਤੇਰੇ ਨੂੰ ਕਾਹਦਾ ਟੋਕਰਾ, ਤੈਨੂੰ ਪੰਜ ਪ੍ਰਸ਼ਾਦੇ ਗਿੱਧੇ 'ਚ ਨੱਚਦੀ ਦੀ ਧਮਕ ਪਵੇ ਦਰਵਾਜ਼ੇ, ਗਿੱਧੇ 'ਚ ਨੱਚਦੀ ਦੀ ਧਮਕ ਪਵੇ ਦਰਵਾਜ਼ੇ, ਗਿੱਧੇ 'ਚ ਨੱਚਦੀ ਦੀ ਧਮਕ ਪਵੇ ਦਰਵਾਜ਼ੇ, ਗਿੱਧੇ 'ਚ ਨੱਚਦੀ ਦੀ। ਬਣ ਠਣ ਕੇ ਮੁਟਿਆਰਾਂ ਆਈਆਂ, ਬਣ ਠਣ ਕੇ ਮੁਟਿਆਰਾਂ ਆਈਆਂ, ਨੱਚ ਨੱਚ ਕਰਨ ਧਮਾਲ ਹੇਠ ਬਰੋਟੇ ਦੇ।
ਪੈਂਦੀ ਦੇਖ ਧਮਾਲ ਹੇਠ ਬਰੋਟੇ ਦੇ, ਪੈਂਦੀ ਦੇਖ ਧਮਾਲ ਹੇਠ ਬਰੋਟੇ ਦੇ, ਪੈਂਦੀ ਦੇਖ ਧਮਾਲ ਹੇਠ ਬਰੋਟੇ ਦੇ। ਸਾਉਣ ਮਹੀਨਾ ਦਿਨ ਤੀਆਂ ਦੇ, ਉੱਤੋਂ ਬੱਦਲ ਛਾਏ, ਬਈ ਦੂਰੀਆਂ ਹੋ ਹੋ ਕੁੜੀਆਂ ਨੱਚਣ, ਦੂਰੀਆਂ ਹੋ ਹੋ ਕੁੜੀਆਂ ਨੱਚਣ, ਵੇਖ ਘਟਾ ਚੜ੍ਹ ਜਾਏ, ਝੂਟਾ ਦੇ ਦਿਓ ਨੀ। ਮੇਰੇ ਲੱਕ ਹੁਲਾਰੇ ਖਾਏ, ਝੂਟਾ ਦੇ ਦਿਓ ਨੀ, ਲੱਕ ਹੁਲਾਰੇ ਖਾਏ, ਝੂਟਾ ਦੇ ਦਿਓ ਨੀ, ਲੱਕ ਹੁਲਾਰੇ ਖਾਏ, ਝੂਟਾ ਦੇ ਦਿਓ ਨੀ। ਲੰਮੇ ਲੰਮੇ ਤੰਦ ਵੇ ਮੈਂ ਚਰਖੇ ਤੇ ਪਾਉਨੀ ਆਂ, ਕਰ ਕਰ ਯਾਦ ਸਾਰੀ ਰਾਤ ਮੈਂ ਲੰਘਾਉਨੀ ਆਂ, ਕਰ ਕਰ ਯਾਦ ਸਾਰੀ ਰਾਤ ਮੈਂ ਲੰਘਾਉਨੀ ਆਂ। ਯਾਦ ਕਰਾਂ ਮੈਂ ਤੈਨੂੰ ਹਰ ਵੇਲੇ, ਤੂੰਬਾ ਵੱਜਦਾ ਜ਼ਾਲਮਾ। ਵਿੱਚ ਵੇਹੜੇ ਤੂੰਬਾ ਵੱਜਦਾ ਜ਼ਾਲਮਾ, ਵਿੱਚ ਵੇਹੜੇ ਤੂੰਬਾ ਵੱਜਦਾ ਜ਼ਾਲਮਾ, ਵਿੱਚ ਵੇਹੜੇ ਤੂੰਬਾ ਵੱਜਦਾ ਜ਼ਾਲਮਾ। ਜੋਗੀ ਆ ਨੀ ਗਿਆ, ਫੇਰਾ ਪਾ ਨੀ ਗਿਆ, ਜੋਗੀ ਆ ਨੀ ਗਿਆ, ਫੇਰਾ ਪਾ ਨੀ ਗਿਆ, ਕੋਈ ਵਿਸ਼ੀਅਰ ਨਾਗ ਲੜਾ ਨੀ ਗਿਆ, ਕੋਈ ਵਿਸ਼ੀਅਰ ਨਾਗ ਲੜਾ ਨੀ ਗਿਆ, ਕੋਈ ਵਿਸ਼ੀਅਰ ਨਾਗ ਲੜਾ ਨੀ ਗਿਆ। ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ, ਕੋਈ ਬੂਝੜ ਜਿਹਾ ਜੱਟ ਲੈ ਜਾਊਗਾ, ਕੋਈ ਬੂਝੜ ਜਿਹਾ ਜੱਟ ਲੈ ਜਾਊਗਾ, ਕੋਈ ਬੂਝੜ ਜਿਹਾ ਜੱਟ ਲੈ ਜਾਊਗਾ। ਥੜਿਆਂ ਬਾਝ ਨਾ ਪਿੱਪਲ ਸੋਂਹਦੇ, ਵੰਗਾਂ ਬਾਝ ਕਲਾਈਆਂ, ਬਈ ਸੱਗੀ ਫੁੱਲ ਸਿਰਾਂ ਤੇ ਸੋਂਹਦੇ, ਸੱਗੀ ਫੁੱਲ ਸਿਰਾਂ ਤੇ ਸੋਂਹਦੇ, ਪੈਰੀਂ ਝਾਂਜਰਾਂ ਪਾਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ। ਗਿੱਧੇ ਦੇ ਵਿੱਚ ਨੱਚੀ ਜੱਟੀ ਨੱਚੀ ਲਲਕਾਰ ਕੇ, ਗਿੱਧੇ ਦੇ ਵਿੱਚ ਨੱਚੀ ਜੱਟੀ ਨੱਚੀ ਲਲਕਾਰ ਕੇ, ਚੜ੍ਹਦੀ ਜਵਾਨੀ ਵਿੱਚ ਅੱਡੀ ਮਾਰ ਮਾਰ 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 ਕੇ। ਇਹ ਪੰਜਾਬ ਦੀਆਂ ਕੁੜੀਆਂ ਵੇਖ ਲੋ, ਇਹ ਪੰਜਾਬ ਦੀਆਂ ਕੁੜੀਆਂ ਵੇਖ ਲੋ, ਲੰਮੀਆਂ ਤੇ ਮੁਟਿਆਰਾਂ, ਬਈ ਪੱਤਾ ਲੈ ਕੇ ਜਾਣ ਖੇਤ ਨੂੰ, ਪੱਤਾ ਲੈ ਕੇ ਜਾਣ ਖੇਤ ਨੂੰ, ਜਿਉਂ ਕੂੰਜਾਂ ਦੀਆਂ ਡਾਰਾਂ, ਨੱਚ ਲੈ ਮੋਰਨੀਏ, ਪੰਜ ਪਤਾਸੇ ਵਾਰਾਂ, ਨੱਚ ਲੈ ਮੋਰਨੀਏ, ਪੰਜ ਪਤਾਸੇ ਵਾਰਾਂ, ਨੱਚ ਲੈ ਮੋਰਨੀਏ, ਪੰਜ ਪਤਾਸੇ ਵਾਰਾਂ, ਨੱਚ ਲੈ ਮੋਰਨੀਏ।
ਚਰਖੇ ਨੂੰ ਚੱਕ ਲੈ ਤਰਿੰਜਣਾ ਚੋਂ ਛੇਤੀ ਛੇਤੀ, ਚਰਖੇ ਨੂੰ ਚੱਕ ਲੈ ਤਰਿੰਜਣਾ ਚੋਂ ਛੇਤੀ ਛੇਤੀ, ਭੱਜ ਲੈ ਜੇ ਭੱਜਿਆ ਜਾਵੇ ਨੀ ਰੇਸ਼ਮੀ ਗਰਾਰੇ ਵਾਲੀਏ, ਜੱਟ ਬੱਕਰੇ ਬੁਲਾਉਂਦਾ ਆਵੇ ਨੀ ਰੇਸ਼ਮੀ ਗਰਾਰੇ ਵਾਲੀਏ, ਜੱਟ ਬੱਕਰੇ ਬੁਲਾਉਂਦਾ ਆਵੇ ਨੀ ਰੇਸ਼ਮੀ ਗਰਾਰੇ ਵਾਲੀਏ, ਜੱਟ ਬੱਕਰੇ ਬੁਲਾਉਂਦਾ ਆਵੇ ਨੀ ਰੇਸ਼ਮੀ ਗਰਾਰੇ ਵਾਲੀਏ। ਉੱਚੇ ਟਿੱਬੇ ਘੁੱਗੀਆਂ ਦਾ ਜੋੜਾ, ਉੱਚੇ ਟਿੱਬੇ ਘੁੱਗੀਆਂ ਦਾ ਜੋੜਾ, ਘੁੱਗੀ ਤਾਂ ਕਰਦੀ ਕੂੰ ਨੀ ਕੂੰ, ਤੂੰ ਮੇਰੀ ਨਣਦੇ ਬੜੀ ਮਜਾਜਣ ਤੂੰ ਨੀ ਤੂੰ, ਤੂੰ ਮੇਰੀ ਨਣਦ ਬੜੀ ਮਜਾਜਣ ਤੂੰ ਨੀ ਤੂੰ, ਤੂੰ ਮੇਰੀ ਨਣਦੇ ਬੜੀ ਮਜਾਜਣ ਤੂੰ ਨੀ ਤੂੰ, ਤੂੰ ਮੇਰੀ ਨਣਦੇ ਬੜੀ ਮਜਾਜਣ ਤੂੰ ਨੀ ਤੂੰ, ਤੂੰ ਮੇਰੀ ਨਣਦੇ। ਘਰ ਨੇ ਜਿਨ੍ਹਾਂ ਦੇ ਕੋਲੋਂ ਕੋਲੀ, ਖੇਤ ਜਿਨ੍ਹਾਂ ਦੇ ਨਿਆਈਆਂ, ਬਈ ਇਕੱਠੀਆਂ ਹੋ ਕੇ ਪਾਉਣ ਬੋਲੀਆਂ, ਇਕੱਠੀਆਂ ਹੋ ਕੇ ਪਾਉਣ ਬੋਲੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਚੱਲੀਆਂ, ਨਣਦਾਂ ਤੇ ਭਰਜਾਈਆਂ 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 ਗਿੱਧਾ ਪਾ ਚੱਲੀਆਂ।